ਅਸ਼ਲੀਲ ਤੇ ਭੱਦੇਪਣ ਦੀਆਂ ਹੱਦਾਂ ਨੂੰ ਪਾਰ ਕਰਨ ਵਾਲੇ ਗਾਣਿਆਂ ਨੂੰ ਲਿਖਣ ਤੇ ਗਾਉਣ ਵਾਲੇ ਰੈਪ ਗਾਇਕ ਹਨੀ ਸਿੰਘ ਖਿਲਾਫ ਆਈਪੀਐਸ ਅਧਿਕਾਰੀ ਅਮਿਤਾਭ ਠਾਕੁਰ ਨੇ ਐਫ ਆਈ ਆਰ ਦਰਜ ਕਰਵਾਈ ਹੈ। ਹਨੀ ਸਿੰਘ ਖਿਲਾਫ ਇਹ ਐਫ ਆਈ ਆਰ ਲਖਨਊ 'ਚ ਦਰਜ ਕਰਵਾਈ ਗਈ ਹੈ। ਅਮਿਤਾਭ ਠਾਕੁਰ ਨੇ ਆਪਣੀ ਐਫ ਆਈ ਆਰ 'ਚ ਕਿਹਾ ਕਿ ਹਨੀ ਸਿੰਘ ਵੱਲੋਂ ਲਿਖੇ ਗਾਣੇ ਬੇਹੱਦ ਅਸ਼ਲੀਲ ਤੇ ਅਭੱਦਰ ਨੇ, ਜੋ ਸਮਾਜ ਵਿੱਚ ਔਰਤਾਂ ਪ੍ਰਤੀ ਅਪਮਾਨ ਤੇ ਗੰਭੀਰ ਅਪਰਾਧਾਂ ਨੂੰ ਵਧਾਉਣ ਦਾ ਕੰਮ ਕਰਦੇ ਨੇ।
बस कर ये जलवे ना दिखा, ये सब मैं बहुत देख चुका। तुझ जैसी तो पट जाती है, फिर दुर्घटना घट जाती है। मैं हूँ शिकारी कुड़िए, खाली मेरा वार नहीं जाता। मुझको ना पहचाने, तेरे घर अखबार नहीं आता।
ਐਫ ਆਈ ਆਰ ਧਾਰਾ ਦੋ ਸੌ ਬਾਨਵੇਂ, ਦੋ ਸੌ ਤਰਾਨਵੇਂ ਤੇ ਦੋ ਸੌ ਚੁਰਾਨਵੇਂ ਦੇ ਤਹਿਤ ਦਰਜ ਕੀਤੀ ਗਈ ਹੈ। ਇਸ ਤੋਂ ਇਲਾਵਾ ਦਿੱਲੀ ਰੇਪ ਕਾਂਡ ਦੇ ਬਾਅਦ ਸੋਸ਼ਲ ਮੀਡੀਆ ਤੇ ਹਨੀ ਸਿੰਘ ਦੇ ਵਿਰੋਧ ਦਾ ਦੌਰ ਸ਼ੁਰੂ ਹੋ ਗਿਆ ਹੈ। ਜਾਣਕਾਰੀ ਮੁਤਾਬਿਕ ਗੁੜਗਾਉਂ ਸਥਿਤ ਇੱਕ ਹੋਟਲ 'ਚ ਨਵੇਂ ਸਾਲ ਦੇ ਮੌਕੇ ਤੇ ਹੋਣ ਵਾਲੇ ਹਨੀ ਸਿੰਘ ਦੇ ਪ੍ਰੋਗਰਾਮ ਤੇ ਔਰਤਾਂ ਵੱਲੋਂ ਵਿਰੋਧ ਜਤਾਇਆ ਗਿਆ। ਲੇਖਿਕਾ ਕਲਪਨਾ ਮਿਸ਼ਰਾ ਵੱਲੋਂ ਹੋਟਲ ਦੇ ਜਨਰਲ ਮੈਨੇਜਰ ਨੂੰ ਚਿੱਠੀ ਲਿਖ ਕੇ ਹਨੀ ਸਿੰਘ ਦੇ ਇਸ ਪ੍ਰੋਗਰਾਮ ਨੂੰ ਰੱਦ ਕਰਨ ਦੀ ਅਪੀਲ ਤੇ ਪ੍ਰੋਗਰਾਮ ਰੱਦ ਕਰ ਦਿੱਤਾ ਗਿਆ। Bureau report, Jagbani T V.